ਨੰਗਲ ਦੇ ਪੁਰਾਣੇ ਗੁਰਦੁਆਰਾ ਮੁਹੱਲੇ ਵਿੱਚ ਉਸ ਸਮੇਂ ਸ਼ੋਕ ਦੀ ਲਹਿਰ ਫੈਲ ਗਈ, ਜਦ ਇੱਕ ਬੱਚਾ ਖੇਡਦੇ-ਖੇਡਦੇ ਬਾਥਰੂਮ ਵਿੱਚ ਚਲਾ ਗਿਆ ਤੇ ਕਦ ਪਾਣੀ ਦੀ ਬਾਲਟੀ ਵਿੱਚ ਗਿਰ ਗਿਆ, ਇਸ ਦਾ ਪਤਾ ਘਰਦਿਆਂ ਨੂੰ ਪਤਾ ਹੀ ਨਹੀਂ ਚੱਲਿਆ ਤੇ ਦੇਖਿਆ ਤਾਂ ਬੱਚਾ ਪਾਣੀ ਵਿੱਚ ਡੁੱਬ ਗਿਆ ਅਤੇ ਜਦ ਬੱਚੇ ਨੂੰ ਨਿਕਾਲ ਕੇ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਨਾਲ ਪੂਰੇ ਇਲਾਕੇ ਵਿੱਚ ਸ਼ੋਕ ਦੀ ਲਹਿਰ ਫੈਲ ਗਈ ਹੈ ਤੇ ਨੰਗਲ ਨਗਰ ਪਰਿਸ਼ਦ ਅਧਿਅਕਸ਼ ਸੰਜੇ ਸਾਹਨੀ ਨੇ ਲੋਕਾਂ ਤੋਂ ਅਪੀਲ ਕੀਤੀ ਹੈ ਕਿ ਇਵੇਂ ਜਿਹੀਆਂ ਘਟਨਾਵਾਂ ਤੋਂ ਆਪਣੇ ਬੱਚਿਆਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ ਤੇ ਸਾਨੂੰ ਸਤਰਕ ਰਹਿਣਾ ਚਾਹੀਦਾ ਹੈ।
ਹਾਂਜੀ, ਦੱਸੋ ਪ੍ਰਧਾਨ ਜੀ, ਕਿਆ
ਦੁਖਦਾਈ ਘਟਨਾ ਵਾਪਰੀ ਹੈ।
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ, ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਆ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ। ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਤੇ ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ। ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ।
ਪਰਿਵਾਰ ਦੇ ਬਾਕੀ ਵੀ ਕੋਈ ਹੈਗੇ ਬੱਚੇ, ਭੈਣ ਭਰਾ?
ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ।
ਨੰਗਲ ਦੇ ਪੁਰਾਣੇ ਗੁਰਦੁਆਰਾ ਮੁਹੱਲੇ ਵਿੱਚ ਉਸ ਸਮੇਂ ਸ਼ੋਕ ਦੀ ਲਹਿਰ ਫੈਲ ਗਈ, ਜਦ ਇੱਕ ਬੱਚਾ ਖੇਡਦੇ-ਖੇਡਦੇ ਬਾਥਰੂਮ ਵਿੱਚ ਚਲਾ ਗਿਆ ਤੇ ਕਦ ਪਾਣੀ ਦੀ ਬਾਲਟੀ ਵਿੱਚ ਗਿਰ ਗਿਆ, ਇਸ ਦਾ ਪਤਾ ਘਰਦਿਆਂ ਨੂੰ ਪਤਾ ਹੀ ਨਹੀਂ ਚੱਲਿਆ ਤੇ ਦੇਖਿਆ ਤਾਂ ਬੱਚਾ ਪਾਣੀ ਵਿੱਚ ਡੁੱਬ ਗਿਆ ਅਤੇ ਜਦ ਬੱਚੇ ਨੂੰ ਨਿਕਾਲ ਕੇ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਨਾਲ ਪੂਰੇ ਇਲਾਕੇ ਵਿੱਚ ਸ਼ੋਕ ਦੀ ਲਹਿਰ ਫੈਲ ਗਈ ਹੈ ਤੇ ਨੰਗਲ ਨਗਰ ਪਰਿਸ਼ਦ ਅਧਿਅਕਸ਼ ਸੰਜੇ ਸਾਹਨੀ ਨੇ ਲੋਕਾਂ ਤੋਂ ਅਪੀਲ ਕੀਤੀ ਹੈ ਕਿ ਇਵੇਂ ਜਿਹੀਆਂ ਘਟਨਾਵਾਂ ਤੋਂ ਆਪਣੇ ਬੱਚਿਆਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ ਤੇ ਸਾਨੂੰ ਸਤਰਕ ਰਹਿਣਾ ਚਾਹੀਦਾ ਹੈ।
ਹਾਂਜੀ, ਦੱਸੋ ਪ੍ਰਧਾਨ ਜੀ, ਕਿਆ
ਦੁਖਦਾਈ ਘਟਨਾ ਵਾਪਰੀ ਹੈ।
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ, ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਆ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ।
ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮੁਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਅਤੇ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ।
ਕਿੰਨੇ ਕੁ ਸਾਲ ਦਾ ਬੱਚਾ?
ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ।
ਪਰਿਵਾਰ ਦੇ ਬਾਕੀ ਵੀ ਕੋਈ ਹੈਗੇ ਬੱਚੇ, ਭੈਣ ਭਰਾ?
ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ।
ਅੱਛਾ।